ਅੱਜ ਅਸੀਂ ਬਣਾ ਰਹੇ ਹਾਂ ਜੀ ਆਲੂ ਤੇ ਚੌਲੇ ਦੀਆਂ ਫਲੀਆਂ। ਇਹ ਸਾਡੇ ਆਲੂ ਨੇ, ਇਹ ਅਸੀਂ ਚੌਲੇ ਦੀਆਂ ਫਲੀਆਂ ਬਰੀਕ ਬਰੀਕ ਕੱਟ ਕੇ, ਧੋ ਕੇ, ਸਮਾਰ ਕੇ ਕੱਟ ਲਈਆਂ ਨੇਗੀਆਂ। ਹੁਣ ਅਸੀਂ ਇੱਧਰ ਕੜਾਹੀ ਧਰ ਲਈ ਹੈ ਤੇ ਪਿਆਜ਼ ਅਸੀਂ ਭੁੱਜਣੇ ਰੱਖਤੇ ਕੜਾਹੀ 'ਚ। ਜੀਰਾ ਪਾ ਕੇ ਤੇ ਪਿਆਜ਼ ਅਸੀਂ ਭੁੱਜਣੇ ਰੱਖਤੇ ਕੜਾਹੀ 'ਚ। ਇਹ ਅਸੀਂ ਸਾਡੇ ਚੌਲੇ ਦੀਆਂ ਫਲੀਆਂ ਬਰੀਕ ਬਰੀਕ ਕੱਟ ਲਈਆਂ ਹੈਗੀਆਂ ਤੇ ਇਹ ਸਾਡੇ ਆਲੂ ਵੀ ਅਸੀਂ ਕੱਟ ਲਏ ਹੈਗੇ। ਤੇ ਇੱਧਰ ਸਾਡਾ ਕੜਾਹੀ ਦੇ ਵਿੱਚ ਅਸੀਂ ਪਿਆਜ਼ ਜਿਹੜਾ ਭੁੱਜਣਾ ਰੱਖਤਾ, ਵਿੱਚ ਹਰੀਆਂ ਮਿਰਚਾਂ ਪਾਤੀਆਂ ਇਹਦੇ। ਆਹ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਅਦਰਕ ਵੀ ਪਾਵਾਂਗੇ। ਅਦਰਕ ਨਾਲ ਟੇਸਟ ਬਹੁਤ ਵਧੀਆ ਬਣ ਜਾਂਦਾ ਸਬਜ਼ੀ ਦਾ। ਪਿਆਜ਼ ਸਾਡਾ ਭੁੱਜ ਚੁੱਕਿਆ। ਹੁਣ ਅਸੀਂ ਇਹਦੇ ਵਿੱਚ ਪਹਿਲਾਂ ਆਲੂਆਂ ਨੂੰ ਥੋੜ੍ਹੇ ਜਿਹੇ ਫਰਾਈ ਕਰਾਂਗੇ, ਮੋਇਸਚਰ ਜਿਹਾ ਖਤਮ ਕਰਾਂਗੇ ਅਸੀਂ ਆਲੂਆਂ ਦਾ। ਆਲੂ ਜਦੋਂ ਥੋੜ੍ਹੇ ਜਿਹੇ ਫਰਾਈਡ ਜਿਹੇ ਹੋ ਜਾਂਦੇ ਨੇ ਇਹਦੇ ਵਿੱਚ, ਤੇਲ ਦੇ ਵਿੱਚ, ਤਾਂ ਇਹਨਾਂ ਦਾ ਟੇਸਟ ਹੈ ਜਿਹੜਾ ਬਹੁਤ ਵਧੀਆ ਬਣ ਜਾਂਦਾ ਗਾ। ਇਹੀ ਸਾਡਾ ਜ਼ਿਆਦਾ ਮਤਲਬ ਫੇਰ ਹੀ ਇਹ ਚੌਲੇ ਜਿਹੜੇ ਫੇਰ ਸਵਾਦ ਬਣਦੇ ਆ, ਜੇ ਅਸੀਂ ਪਹਿਲਾਂ ਅਸੀਂ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਥੋੜ੍ਹੇ ਜਿਹੇ ਫਰਾਈ ਕਰ ਲਈਏ। ਇਹ ਚੌਲੇ ਅਸੀਂ ਘਰੇ ਹੀ ਲਾਏ ਹੋਏ ਨੇ, ਔਰਗੈਨਿਕ ਨੇਗੇ, ਬਿਨਾਂ ਰੇਹ ਸਪਰੇਅ ਦੇ, ਬਹੁਤ ਸਵਾਦ ਬਣਦੇ ਆ। ਸਾਨੂੰ ਸਾਰਿਆਂ ਨੂੰ ਕੁਕਿੰਗ ਦਾ ਨਾ ਸ਼ੌਂਕ ਰੱਖਣਾ ਚਾਹੀਦਾ। ਜਦੋਂ ਅਸੀਂ ਪੂਰੇ ਸ਼ੌਂਕ ਨਾਲ ਕੁਕਿੰਗ ਕਰਦੇ ਹਾਂ ਤਾਂ ਚੀਜ਼ ਮੱਲੋ ਮੱਲੀ ਸਵਾਦ ਬਣਦੀ ਹੈ। ਸਾਰਿਆਂ ਨੂੰ ਚੰਗੀ ਲੱਗੇ ਫਿਰ ਉਹੀ ਵਧੀਆ ਚੀਜ਼ ਹੁੰਦੀ ਹੈ, ਰਸੋਈ ਉਹੀ ਚੰਗੀ ਹੈ ਜਿਹੜੀ ਅਸੀਂ ਸ਼ੌਂਕ ਨਾਲ ਬਣਾਈਏ। ਜਦੋਂ ਅਸੀਂ ਕਾਹਲੀ ਕਾਹਲੀ ਨਾਲ ਬਣਾਉਂਦੇ ਹਾਂ ਤਾਂ ਫਿਰ ਸਾਨੂੰ ਉਨੇ ਚੀਜ਼ਾਂ ਜਿਹੜੀਆਂ ਟੇਸਟੀ ਨਹੀਂ ਬਣਦੀਆਂ।
ਬਾਕੀ ਜਦੋਂ ਅਸੀਂ ਸ਼ੌਂਕ ਨਾਲ ਬਣਾਉਂਦੇ ਤਾਂ ਪਰਿਵਾਰ 'ਚ ਤੰਦਰੁਸਤੀ ਵੀ ਆਉਂਦੀ ਹੈ, ਖਾਣਾ ਹਜ਼ਮ ਵੀ ਹੁੰਦਾ, ਉਹ ਵਧੀਆ ਡਾਈਜੈਸਟ ਹੁੰਦਾ, ਬਿਮਾਰੀਆਂ ਨਹੀਂ ਲੱਗਦੀਆਂ। ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਨਾ ਚਾਹੀਦਾ ਸਾਰਿਆਂ ਨੂੰ। ਦੇਖੋ, ਇਹ ਸਾਡੇ ਜਿਹੜੇ ਹੁਣ ਆਲੂ ਹੈਗੇ, ਇਹ ਇਹਨਾਂ 'ਚ ਮੋਇਸਚਰ ਖਤਮ ਹੋ ਗਿਆ ਹੈਗਾ, ਥੋੜ੍ਹੇ ਜਿਹੇ ਹਲਕੇ ਜਿਹੇ ਫਰਾਈ ਜਿਹੇ ਹੋ ਗਿਆ ਇਹ। ਦੇਖੋ, ਇਸ ਤਰ੍ਹਾਂ ਦਾ ਇਹਨਾਂ ਨੇ ਘਿਓ ਆ ਜਿਹੜਾ ਛੱਡਤਾ ਹੁਣ ਕੜਾਹੀ ਦੇ ਵਿੱਚ। ਹੁਣ ਅਸੀਂ ਇਹਦੇ ਵਿੱਚ ਮਸਾਲੇ ਪਾਵਾਂਗੇ। ਇਹ ਹਲਦੀ, ਲਾਲ ਮਿਰਚ, ਕਾਲੀ ਮਿਰਚ ਅਤੇ ਨਮਕ ਹੈਗਾ। ਤੁਹਾਨੂੰ ਮੈਂ ਪਹਿਲਾਂ ਵੀ ਸਾਰੀਆਂ ਵੀਡੀਓ 'ਚ ਅਸੀਂ ਦੱਸਦੇ ਹਾਂ ਵੀ ਅਸੀਂ ਜਿਹੜੇ ਸਿੰਪਲ ਇੰਗਰੀਡੀਐਂਟਸ ਵਰਤਦੇ ਹਾਂ, ਜਿਹੜੇ ਸਿਹਤ ਲਈ ਚੰਗੇ ਨੇ। ਘਰੇ ਪਿਸਾਈ ਹੋਈ ਹਲਦੀ ਹੈ। ਮਿਰਚ ਵੀ ਮੈਂ ਘਰੇ ਪੀਸਦੀ ਹਾਂ। ਸਾਬਤੀ ਮਿਰਚ ਲਿਆ ਕੇ ਉਹਨਾਂ ਨੂੰ ਡੰਡੀਆਂ ਡੁੰਗ ਕੇ, ਧੁੱਪੇ ਰੱਖ ਕੇ, ਸੁਕਾ ਸੁਕਾ ਕੇ ਅਤੇ ਫਿਰ ਮੈਂ ਉਹਨਾਂ ਨੂੰ ਪੀਸਦੀ ਹਾਂ ਜੀ। ਮਸਾਲਾ ਆਲੂਆਂ ਦੇ ਵਿੱਚ ਰਚ ਗਿਆ। ਹੁਣ ਅਸੀਂ ਇਹਦੇ ਵਿੱਚ ਚੌਲੇ ਦੀਆਂ ਫਲੀਆਂ ਜਿਹੜੀਆਂ ਅਸੀਂ ਕੱਟੀਆਂ ਹੋਈਆਂ ਸੀਗੀਆਂ, ਸਾਰੀਆਂ ਵਿੱਚ ਪਾ ਦਿਆਂਗੇ। ਜੇ ਅਸੀਂ ਕੁੱਕਰ ਦੇ ਵਿੱਚ ਬਣਾਉਣੇ ਆ ਫਲੀਆਂ ਜਾਂ ਕੋਈ ਸਬਜ਼ੀ ਹੈ, ਫਿਰ ਉਹਦੇ ਵਿੱਚ ਜਿਹੜਾ ਇੰਨੀ ਟੇਸਟੀ ਨਹੀਂ ਬਣਦੀ। ਕਈ ਸਬਜ਼ੀਆਂ ਕੁੱਕਰ 'ਚ ਸਵਾਦ ਬਣਦੀਆਂ ਵੀ ਹੈ, ਕਈ ਸਬਜ਼ੀਆਂ ਕੜਾਹੀ 'ਚ ਵਧੀਆ ਬਣਦੀਆਂ ਇਸ ਤਰ੍ਹਾਂ ਖੁੱਲ੍ਹੇ 'ਚ। ਜਿਹੜੀਆਂ ਫਲੀਆਂ ਨੇ, ਗਵਾਰੇ ਦੀਆਂ ਫਲੀਆਂ, ਚੌਲੇ ਦੀਆਂ ਫਲੀਆਂ, ਇਹ ਇਹ ਸਾਡੀਆਂ ਇਸ ਤਰ੍ਹਾਂ ਨਾ ਕੜਾਹੀ 'ਚ ਹੀ ਸਵਾਦ ਬਣਦੀਆਂ। ਚੌਲੇ ਅਸੀਂ ਥੋੜ੍ਹੇ ਜਿਹੇ ਵਿੱਚ ਪਾ ਕੇ ਭੁੰਨ ਲਏ ਹੈਗੇ, ਰਲਾ ਲਏ। ਹੁਣ ਅਸੀਂ ਇਹਦੇ ਵਿੱਚ ਇੱਕ ਕੜਛੀ ਨਾ ਪਾਣੀ ਦੀ ਪਾਵਾਂਗੇ, ਜ਼ਿਆਦਾ ਪਾਣੀ ਨਹੀਂ ਪਾਉਣਾ। ਬਸ ਇੱਕ ਕੜਛੀ ਪਾਣੀ ਦੀ ਪਾ ਕੇ ਅਤੇ ਢੱਕ ਕੇ ਅਸੀਂ ਭਾਫ 'ਤੇ ਪਕਾਵਾਂਗੇ। ਹੁਣ ਅਸੀਂ ਢੱਕ ਕੇ ਅਤੇ ਗੈਸ ਸਲੋ ਕਰਤੀ ਹੈ, ਭਾਫ 'ਤੇ ਪਕਾਵਾਂਗੇ। ਲਓ ਜੀ, ਸਬਜ਼ੀ ਸਾਡੀ ਹੁਣ ਦੇਖ ਲੈਂਦੇ ਆਪਾਂ।
ਇਹ ਅਸੀਂ ਸਿਮ ਕਰਕੇ ਗੈਸ ਬਣਾਈ ਸੀ ਸਬਜ਼ੀ। ਬਹੁਤ ਵਧੀਆ ਸਬਜ਼ੀ ਬਣੀ ਹੈ, ਦੇਖੋ ਭਾਫ ਨਾਲ ਸਬਜ਼ੀ ਖਿੜੀ ਖਿੜੀ ਬਣਦੀ ਹੈ ਸਬਜ਼ੀ। ਆਲੂ ਤੇ ਚੌਲੇ ਦੀਆਂ ਫਲੀਆਂ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ। ਅਤੇ ਜਿਹੜੀ ਅਸੀਂ ਇੱਕ ਆਪਦੇ ਚੈਨਲ 'ਤੇ ਚਾਹ ਪਾਈ ਸੀਗੀ ਔਰਗੈਨਿਕ, ਆਪਣੀ ਐਂਟੀਬਾਇਓਟਿਕ ਚਾਹ, ਉਹ ਵੀ ਤੁਸੀਂ ਸਾਰੇ ਜਣੇ ਟਰਾਈ ਕਰਕੇ ਦੇਖਿਓ। ਉਹ ਵੀ ਸਾਡੀ ਚਾਹ ਜਿਹੜੀ ਬਹੁਤ ਫਾਇਦੇ ਕਰਦੀ ਹੈ। ਅੱਜ ਕੱਲ੍ਹ ਵਾਇਰਲ ਫੀਵਰ ਲੋਕਾਂ ਨੂੰ ਬਹੁਤ ਹੋ ਰਿਹਾ ਅਤੇ ਉਹ ਵੀ ਜ਼ਰੂਰ ਦੇਖਿਓ ਸਾਡੀ ਔਰਗੈਨਿਕ। ਇਹ ਸਾਡੀ ਸਬਜ਼ੀਆਂ ਸਾਰੀਆਂ ਔਰਗੈਨਿਕ ਨੇਗੀਆਂ। ਸਬਜ਼ੀ ਹੁਣ ਸਾਡੀ ਬਣ ਕੇ ਰੈਡੀ ਹੈ। ਕਮੈਂਟ ਕਰਕੇ ਦੱਸਿਓ ਸਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ ਸਾਡੀਆਂ ਰੈਸਪੀ।